ਹੂੰ ਹੂੰ ਹਰਜੀਤ ਕੌਰ ਜੀ ਤਿਆਰ ਹੋ ਚੁੱਕੇ, ਕਿੱਥੇ ਚੱਲੇ ਜੇ?
ਕਿਤੇ ਜਾਵਾਂਗੇ ਨਾ ਢੱਠੇ ਖੂਹ ਚ ਜਾਵਾਂਗੇ ਜਾਂ ਕਿਤੇ ਜਾਵਾਂਗੇ।
ਢੱਠੇ ਖੂਹ ਚ ਨਹੀਂ ਜਾਣਾ ਬੇਬੇ।
ਜਾ ਕੇ ਕਦੋਂ ਦਾ ਤੈਨੂੰ ਕਿਹਾ ਗੱਟੂ ਚੱਲ ਪਾਏ ਆ। ਚਲੋ ਪਾਓ ਉੱਥੇ।
ਚੱਕ ਲੈਂਦੀ ਸ਼ਾਲ ਜਿਆ ਤੇ ਤੁਰ ਪੈਂਦੀ ਸਿੱਧੀ ਜੀ ਹੋ ਕੇ। ਸਵੇਰ ਦੀ ਗਈ ਮੋਗੇ, ਹੁਣ ਆਈ ਤੂੰ ਇਸ ਟਾਈਮ, ਠੀਕ ਆ ਨਾ?
ਕਿਹੜੇ ਟਾਈਮ ਆਈ ਆ?
ਤੇ ਹੁਣ ਫੇਰ ਤੂੰ ਚੱਲੀ ਆ ਟਾਈਮ ਨਾਲ।
ਮੈਂ ਦੁਪਹਿਰ ਦੀ ਘਰੇ ਬੈਠੀ, ਮੈਂ ਆਪਦਾ ਕੰਮ ਧੰਦਾ ਨਹੀਂ ਕੋਈ ਕਰਨਾਗਾ।
ਬਾਹਰ ਦੁਪਹਿਰ ਦੀ ਘਰੇ ਬੈਠੀ ਇੱਥੇ ਕੋਈ ਇਹਨੇ ਰੁਪਈਏ ਦਾ
ਉਹ ਸਾਰੀਆਂ ਗਾਵਾਂ ਚਵਾ ਕੇ ਆਈ ਉਹਦੇ ਨਾਲ।
ਉਹ ਅੱਗੇ ਤਾਂ ਤੇਰੀਆਂ ਹੀ ਚੋਈਆਂ ਹੁੰਦੀਆਂ ਨਾ ਰੋਜ਼, ਜਿਹੜਾ ਅਸੀਂ ਦੁੱਧ ਪੀਂਦੇ ਆ ਤੇ ਅਗਲੇ ਅਸੀਂ ਵੀ ਡੀਕਦੇ ਰਹਿੰਦੇ ਕਦੋਂ ਮੰਮੀ ਉੱਠੂਗੀ ਤੇ ਚੋ ਕੇ ਆਊਗੀ ਮੱਝਾਂ ਤੇ ਸਾਨੂੰ ਦੁੱਧ ਮਿਲੂਗਾ ਗਰੀਬਾਂ ਨੂੰ।
ਪੁੱਛ ਉਹਨੂੰ। ਉਹ ਪੁੱਛ ਲੈ ਜਿਹੜਾ ਗਵਾਹ ਕੋਲੇ ਹੈਗਾ।
ਚਵਾ ਕੇ ਆਈਏ ਮੱਝਾਂ? ਉਹ ਕਹਿੰਦਾ ਨਹੀਂ।
ਪੁੱਛ
ਨਾ ਹਾਂ ਕਰਾ ਦੂੰ ਨਾ।
ਉਹਨੂੰ, ਕਹਿ ਵੀ ਸਹੁੰ ਖਾ ਵੀ ਨਹੀਂ ਚਵਾ ਕੇ ਆਈ।
ਸੌਂ ਖਾ ਚਵਾਈਆਂ ਚਵਾਈਆਂ ਸੌਂ ਖਾ ਗਈ ਸੱਚੀ।
ਤੇ ਉੱਠ ਕੇ ਪਾਏ ਨਹੀਂ ਜਾਂਦਾ ਗੱਟੂ ਜਾਲੂ ਦੇ ਤੂੰ।
ਆ ਪਾ ਦੇ ਆਰਗੈਨਿਕ ਆਲੂ ਦੇ ਕੇ ਆਉਣੇ ਆ, ਕਿਹਨਾਂ ਨੂੰ ਦੇ ਕੇ ਆਉਣੇ ਆ?
ਕਿਸੇ ਨੂੰ ਦੇਵਾਂਗੇ ਹੀ।
ਚਲੋ ਦਾ।